ਦੀ ਇਸ ਵਕਤ ਅਸੀਂ ਐਮਰਜੈਂਸੀ ਦੇ ਵਿੱਚ ਖੜੇ ਹਾਂ। ਤੁਸੀਂ ਪਿੱਛੇ ਬੋਰਡ ਦੇਖ ਸਕਦੇ ਹੋ ਨਾਭਾ ਐਮਰਜੈਂਸੀ ਦੇ ਵਿੱਚ। ਨਾਭਾ ਦੇ ਨਜ਼ਦੀਕ ਪੈਂਦੇ ਪਿੰਡ ਮੈਹਸ, ਮੈਹਸ ਪਿੰਡ ਤੋਂ 3 ਕੁ ਕਿਲੋਮੀਟਰ ਪਹਿਲਾਂ ਇੱਕ ਰੋਡ ਤੇ ਇੱਕ ਗੈਸ ਏਜੰਸੀ ਪੈਂਦੀ ਹੈ, ਜਿੱਥੇ ਇੱਕ ਸਿਲੰਡਰ ਨੂੰ ਅੱਗ ਲੱਗੀ ਤੇ ਉਸ ਅੱਗ ਦੇ ਵਿੱਚ ਜਿਹੜੇ ਏਜੰਸੀ ਦੇ ਮੁਲਾਜ਼ਮ ਸੀ ਉਹੀ ਝੁਲਸੇ ਨੇ। ਠੀਕ ਹੈ ਜੀ, ਉਹ ਬਾਕੀ ਰਿਪੋਰਟਾਂ, ਹੁਣ ਅੱਗ ਬੁਝ ਚੁੱਕੀ ਹੈ, ਨੋਰਮਲ ਹੋ ਗਿਆ ਸਾਰਾ ਕੁਝ ਤੇ ਉਹ
ਸਰ ਨੂੰ ਕਹਿ ਦੇ ਕਿ ਕੰਟਰੋਲ ਆ ਜਗਵੀਰ। ਹਾਂ, ਬਸ ਠੀਕ ਹੈ, ਦੇਖਦੇ ਹਾਂ। ਹਾਂ।
ਉਹ ਅੱਗੇ ਲੈ ਲੈ, ਸਿਲੰਡਰ ਹੀ ਲੈ ਲੈ, ਸਿਲੰਡਰ ਜਿਹੜਾ ਫਟਿਆ ਹੋਣਾ ਉਹਦੀ ਲੈ ਲੈ।
ਉਹ ਕੇ ਟੁਕੜਾ ਪਿਆ ਉੱਥੇ, ਫੁੱਟ ਗਿਆ। ਆ ਦੇਖੋ, ਹਲੇ ਵੀ ਸਿਲੰਡਰ ਦੀ ਆਵਾਜ਼ ਆ ਰਹੀ ਹੈ, ਹਲੇ ਵੀ ਲੀਕ ਆ ਸਿਲੰਡਰ।
ਉਹ ਲੀਕ ਆ ਵੀਰੇ ਸਾਹਮਣੇ ਵਾਲਾ। ਉਹ ਜਿਹੜਾ ਪਰਾਂ ਪਿਆ।
ਸਾਹਮਣੇ ਹੀ ਪਿਆ ਜੀ।
ਉਹ ਲੀਕ ਹੋ ਰਿਹਾ।
ਲੀਕ ਆ ਹਜੇ ਵੀ।
ਨਹੀਂ ਨਹੀਂ, ਅਜੇ ਇਹਦੇ ਕਰਕੇ ਆ ਵੀਰੇ, ਠੰਡ ਦੇ ਵਿੱਚ ਉਹ ਕਰ ਦੇਣਾ ਜੀ।
ਨਹੀਂ, ਸਿਲੰਡਰ ਦੀ ਆਵਾਜ਼ ਆ ਉਧਰ।
ਮਾਰ ਦੇ ਹੋਰ, ਮਾਰ ਮਾਰ ਜੀ ਫਿਰ।
ਵੀਰੇ ਮਾਰ ਵੀਰੇ, ਉਹ ਸਾਹਮਣੇ ਵਾਲਾ ਸਿਰੇ ਵਾਲਾ, ਉਹਦੀ ਟੁੰਡ ਤੇ ਮਾਰ।
ਕੋਈ ਨਾ, ਕਾਹਲੀ ਨਾ ਕਰੋ।
ਅਸੀਂ ਉਹੀ ਉਧਰ ਨਾ ਜਾਣ ਦੀ ਕਿਸੇ ਨੂੰ, ਥਾਣੇ ਟੈਂਕੀ ਆਊਗਾ।
ਡੰਡੇ ਦੇ ਆਈ ਮਾਰ ਲਓ ਡੰਡਾ ਯਾਰ।
ਉਹ ਕੁਝ ਨਹੀਂ
ਪਿੱਛੇ ਮਾਰ, ਇਹਦੇ ਪਿੱਛੇ ਮਾਰ ਇੱਧਰ।
ਜੇ ਉੱਪਰ ਚੜ੍ਹ ਕੇ ਕੀਤਾ ਜਾਵੇ, ਕਹਿੰਦਾ ਯਾਰ ਬੰਦ ਕਰ ਦੇ।
ਬੰਦਿਆਂ ਦੀ ਸੁੱਖ ਰੱਖ।
ਬੰਦੇ ਬਚ ਗਏ, ਨਾਲੇ ਉਹ ਛੱਤ ਨਹੀਂ ਗਿਰੀ।
ਉਹੀ ਆ ਪੁੱਤ, ਸਿਆਣੀ ਗੱਲ ਕਰ।
ਸਾਈਡ ਤੋਂ। ਹਾਂ।
ਬੱਲੇ।
ਤਿੰਨ ਚਾਰ ਮੁੰਡੇ ਨੇ ਭਾਜੀ।
ਤੇ ਕੀ ਹੋਇਆ ਕੀ ਹੈ?
ਸਿਲੰਡਰ ਫਟਿਆ ਸਰ।
ਅੱਛਾ।
ਹਾਂਜੀ।
ਤੇ ਮਾਲਕ ਆ ਗਿਆ ਜੀ ਮੌਕੇ ਤੇ?
ਅਜੇ ਤਾਂ ਪਿੰਡ ਵਾਲਿਆਂ ਦਾ ਇਕੱਠ ਜ਼ਿਆਦਾ ਸੀ, ਅਜੇ ਮਾਲਕ ਮੈਨੂੰ ਨਹੀਂ ਮਿਲਿਆ।
ਕੀ ਨਾਂ ਤੇ ਵੱਜਦੀ ਆ ਗੈਸ ਏਜੰਸੀ?
ਇਹ ਸ਼ਮਸ਼ੇਰ ਗੈਸ ਏਜੰਸੀ ਹੈ।
ਕੋਈ ਬਾਹਰ ਪਟਿਆਲਾ ਵੀ ਰੈਫਰ ਕਰਿਆ ਰਜਿੰਦਰਾ?
ਇਹ ਹੁਣ ਹਸਪਤਾਲ ਜਾ ਕੇ ਪਤਾ ਲੱਗੂਗਾ ਜੀ। ਠੀਕ ਹੈ, ਇਹ ਹੁਣ ਹਸਪਤਾਲ ਜਾ ਕੇ ਪਤਾ ਲੱਗੂਗਾ ਜੀ।
ਹੋਰ ਯਾਰ।
ਇਹ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ ਵੀ ਸਾਰੇ ਇੱਥੇ ਰੱਖ ਲਏ ਜਾਂ ਕੋਈ ਰੈਫਰ ਵੀ।
ਕਿਹੜੀ ਗੈਸ ਏਜੰਸੀ ਹੈ ਜੀ ਇਹ?
ਇਹ ਸ਼ਮਸ਼ੇਰ ਗੈਸ ਏਜੰਸੀ, ਮੈਹਸ ਪਿੰਡ ਦੇ ਵਿੱਚ ਬਾਹਰਲੇ ਪਾਸੇ ਇਹਨਾਂ ਦਾ ਗਡਾਊਨ ਹੈ ਇੱਥੇ, ਜਿੱਥੇ ਸਿਲੰਡਰ ਫਟਿਆ।
ਕੀ ਕਾਰਨ ਹੋ ਸਕਦਾ ਜੀ?
ਇਹ ਭਾਜੀ ਪੜਤਾਲ ਤੋਂ ਪਤਾ ਲੱਗੂਗਾ ਵੀ ਕੀ ਹੈ।
ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਆ ਉਰੇ?
ਇਹ ਭਾਜੀ ਮੈਨੂੰ ਤਾਂ ਫੋਨ, ਮੈਂ ਘਰੇ ਸੀਗਾ, ਫੋਨ ਆਇਆ ਸੀ ਮੈਨੂੰ ਪਿੰਡ ਦੇ ਲੋਕਾਂ ਦਾ ਤੇ ਕਹਿੰਦੇ ਵੀ ਇਦਾਂ ਕਰਕੇ ਸਰਪੰਚ ਸਾਹਿਬ ਬਲਾਸਟ ਹੋ ਗਿਆ ਆਪਣੀ ਏਜੰਸੀ 'ਚ। ਸਾਡੇ ਨਜ਼ਦੀਕੀ ਏਜੰਸੀ ਹੈ ਜੀ ਗੈਸ, ਸ਼ਮਸ਼ੇਰ ਗੈਸ ਏਜੰਸੀ। ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਅੱਗ ਦੇ ਇੱਥੇ ਬਲਾਸਟ ਹੋਏ ਸੀ, ਕਈ ਸਿਲੰਡਰ ਮਤਲਬ ਬਲਾਸਟ ਹੋ ਚੁੱਕੇ ਆ ਤੇ ਉਹਦੇ ਵਿੱਚ ਦੋ ਤਿੰਨ ਬੰਦੇ ਸੀ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦਾ ਕਾਫੀ ਵਿਚਾਰਾ ਨੁਕਸਾਨ ਹੋ ਚੁੱਕਿਆ ਹੈ। ਤੇ ਉਹਨਾਂ ਨੂੰ ਪਹਿਲਾਂ ਨਾਭੇ ਲੈ ਕੇ ਗਏ ਸੀ, ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਹੁਣ ਪਟਿਆਲੇ ਕਰ ਦਿੱਤਾ ਗਿਆ। ਤੇ ਬਾਕੀ ਦੇਖਦੇ ਹਾਂ, ਪੜਤਾਲ ਕਰਨ ਤੋਂ ਬਾਅਦ ਪਤਾ ਲੱਗੂ ਵੀ ਕਿੰਨਾ ਕੁ ਮਤਲਬ ਉਹਨਾਂ ਦਾ ਨੁਕਸਾਨ ਹੋਇਆ ਹੈ।
ਕੀ ਮਾਲਕ ਉਰੇ ਆ ਗਿਆ ਜੀ?
ਨਹੀਂ, ਮਾਲਕ ਨਹੀਂ ਆਏ ਹੈਗੇ, ਦਰਅਸਲ ਕੋਈ ਮਾਲਕ ਨਹੀਂ ਆਇਆ ਜੀ। ਜਿਹੜਾ ਮਤਲਬ ਇੱਥੇ ਮੈਨੇਜਰ ਸੀਗਾ, ਉਹ ਮੈਨੇਜਰ ਜੀ ਵਿਚਾਰਾ ਖੁਦ ਅੱਗ ਦੀ ਝੁਲਸ 'ਚ ਆ ਗਿਆ ਤੇ ਇੱਕ ਦਰਸ਼ੀ ਸੀ ਮੁੰਡਾ, ਇੱਕ ਅਮਨ ਹੈ ਜੀ, ਉਹ ਦੋਵੇਂ ਮੁੰਡੇ ਮੈਨੇਜਰ ਨੇ ਜੀ, ਉਹ ਦੋਵੇਂ ਅੱਗ ਦੀ ਝੁਲਸ 'ਚ ਆ ਗਏ।
ਕੀ ਕਾਰਨ ਹੋ ਸਕਦਾ ਜੀ ਸਿਲੰਡਰ ਦਾ?
ਕਾਰਨ ਸਾਰੇ ਦਾ ਪੜਤਾਲ ਤੋਂ ਬਾਅਦ ਚ ਪਤਾ ਲੱਗੂ। ਜਾਂ ਤਾਂ ਇੱਥੇ ਖਾਣਾ ਖੂਣਾ ਬਣਾਉਂਦੇ ਹੋਣਗੇ ਜੀ, ਕਿਉਂਕਿ ਇੱਥੇ ਰਹਿੰਦੇ ਆ ਨਾ ਜਿਹੜੇ ਮੁਲਾਜ਼ਮ ਜੀ, ਉਹ ਇੱਥੇ ਖਾਣਾ ਖੂਣਾ ਬਣਾਉਂਦੇ ਆ ਤੇ ਤਾਂ ਕਰਕੇ ਇਹ ਵੀ ਹੋ ਸਕਦਾ। ਬਾਕੀ ਪੜਤਾਲ ਤੋਂ ਬਾਅਦ ਪਤਾ ਲੱਗੂ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਤਿੰਨ ਚਾਰ ਮੁਲਾਜ਼ਮ ਸੀਗੇ ਤੇ ਇੱਕ ਸਾਡੇ ਪਿੰਡੋਂ ਮੁੰਡਾ ਸੀਗਾ ਵਿਚਾਰਾ ਜਿਹੜਾ ਗੂੰਗਾ ਸੀਗਾ ਤੇ ਉਹ ਬੋਲਦਾ ਨਹੀਂ ਹੈਗਾ ਜੀ, ਤੇ ਉਹ ਸਿਲੰਡਰ ਵਗੈਰਾ ਕੋਈ ਲੈਣ ਆਇਆ ਤੇ ਉਹਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ, ਅੱਗ ਨਾਲ ਝੁਲਸਿਆ ਗਿਆ ਤੇ ਉਹਨੂੰ ਵੀ ਪਟਿਆਲੇ ਰੈਫਰ ਕਰ ਦਿੱਤਾ ਗਿਆ ਜੀ।
ਕਿੰਨੀ ਦੇਰ ਤੋਂ ਇਹ ਗੈਸ ਏਜੰਸੀ ਚੱਲ ਰਹੀ ਹੈ ਉਰੇ?
ਗੈਸ ਏਜੰਸੀ ਕਾਫੀ ਟਾਈਮ ਤੋਂ ਇੱਥੇ ਚੱਲ ਰਹੀ ਹੈ ਜੀ।
ਜਿਵੇਂ ਸਰਪੰਚ ਸਾਹਿਬ ਦੇਖਦੇ ਹੋ, ਪਟਾਕਿਆਂ ਵਾਲੀ ਫੈਕਟਰੀ ਵੀ ਉਰੇ ਨੇੜੇ ਹੈਗੀ ਆ, ਵੀ ਉਹਦੇ ਬਾਰੇ ਕੀ ਕਹਿਣਾ ਹੈਗਾ ਵੀ ਉਰੇ ਗੈਸ ਏਜੰਸੀ ਵੀ ਆ ਤੇ ਉਧਰੋਂ ਪਟਾਕੇ ਵਾਲੀ ਫੈਕਟਰੀ ਵੀ ਹੈਗੀ ਹੈ।
ਅਸੀਂ ਤਾਂ ਇਹ ਮੰਗ ਕਰਨਾ ਚਾਹੁੰਦੇ ਹਾਂ ਜੀ ਕਿ ਸਾਡੇ ਇਹ ਜਿਹੜੀ ਏਜੰਸੀ ਹੈ ਜੀ, ਕਿਉਂਕਿ ਇਹ ਨਿਰਾ ਬਰੂਦ ਹੈ ਜੀ, ਠੀਕ ਹੈ, ਸਾਡੇ ਲੋਕਾਂ ਨੂੰ ਇਹਦਾ ਨੁਕਸਾਨ ਬਹੁਤ ਜ਼ਿਆਦਾ ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਸਾਡੇ ਜਿਹੜੇ ਪਿੰਡ ਦੇ ਨਜ਼ਦੀਕੀ ਕਈ ਪਿੰਡ ਲੱਗਦੇ ਆ ਏਜੰਸੀ ਦੇ ਨਾਲ ਨਾਲ, ਠੀਕ ਹੈ, ਤੇ ਇਹ ਇੱਥੋਂ ਚੱਕੀ ਜਾਵੇ ਜੀ।
ਅਸੀਂ ਬੰਦ ਕਰ।
ਨਾਮ ਹੈ ਵੀਰੇ ਆਪਣਾ?
ਮੇਰਾ ਰਾਜੂ। ਇੱਕ ਮਹੀਨਾ ਪਹਿਲਾਂ ਅੱਗ ਲੱਗੀ ਆ ਜੀ, ਆ ਦੂਸਰੀ ਵਾਰੀ ਚਾਂਸ ਹੋ ਗਿਆ ਜੀ। ਇਹ ਤੋਂ ਅਸੀਂ ਮੰਗ ਆਹੀ ਕਰਦੇ ਹਾਂ ਵੀ ਅਸੀਂ ਏਜੰਸੀ ਉਰੇ ਰਹਿਣ ਨਹੀਂ ਦੇਣੀ, ਸਾਡੇ ਪਿੰਡ ਨੂੰ ਨੁਕਸਾਨ ਆ ਜੀ।
ਹਾਂ ਬੇਟਾ ਤੁਹਾਡਾ, ਹਾਂ, ਕਿਹਨੂੰ ਪਤਾ ਲੱਗਿਆ, ਕਿੰਨੀ ਕੁ ਸੱਟ ਲੱਗੀ ਹੈ ਜਿਹੜੀ ਇਹਦੇ ਬੇਟੇ ਦੇ ਤੁਹਾਡੇ?
ਸਾਨੂੰ ਤਾਂ ਜੀ ਫੋਨ ਆਇਆ ਸੀ ਬਸ ਵੀ ਬ੍ਰਦਰ ਨੂੰ ਭੇਜ ਦਿਓ, ਉਹਨਾਂ ਨੇ ਪੁੱਛਿਆ ਜੀ, ਕੋਈ ਗੱਲ ਨਹੀਂ ਕਹੀ ਸਾਨੂੰ।
ਠੀਕ ਹੈ।
ਹਾਂਜੀ, ਕਹਿੰਦੇ ਵੀ ਅੱਗ ਲੱਗ ਚੁੱਕੀ ਹੈ।
ਇੱਥੇ ਡਿਊਟੀ ਕਰਦੇ ਨੇ?
ਹਾਂਜੀ, ਕਹਿੰਦੇ ਅੱਗ ਲੱਗ ਚੁੱਕੀ ਹੈ, ਕਾਊਂਟਰ ਦਾ ਕੰਮ ਕਰਦੇ ਨੇ।
ਅੱਛਾ।
ਹਾਂ।
ਅੱਗ ਲੱਗੀ ਹੈ, ਕਿਵੇਂ? ਹਾਂ, ਕੰਡੀਸ਼ਨ ਕਿਵੇਂ?
ਹਾਂ, ਠੀਕ ਹੈ ਬਾਈ, ਠੀਕ ਹੈ ਜੀ।
ਜੀ, ਅੱਗ ਬਾਰੇ ਦੱਸੋ।
ਦੱਸੋਗੇ ਕਿਵੇਂ ਲੱਗੀ ਕੁਛ?
ਸਿਲੰਡਰ ਲੀਕ ਹੋਇਆ ਜੀ ਉੱਥੇ।
ਕਿਸ ਤਰ੍ਹਾਂ ਲੱਗੀ ਹੈ, ਕੁਛ ਜਾਣਕਾਰੀ?
ਸਿਲੰਡਰ ਲੀਕ ਹੋ ਰਿਹਾ ਜੀ।
ਸਿਲੰਡਰ ਲੀਕ ਹੋ ਰਿਹਾ ਸੀ? ਅੱਛਾ, ਤੇ ਕਿੰਨੇ ਕੁ ਬੰਦਿਆਂ ਦੇ ਹੋਇਆ?
ਚਾਰ ਪੰਜ ਬੰਦੇ ਸੀ।
ਅੱਛਾ।
ਪੂਰੇ ਪ੍ਰਬੰਧ ਸਿਵਲ ਹਸਪਤਾਲ ਨਾਭਾ ਵੱਲੋਂ ਕੀਤੇ ਗਏ ਨੇ।
ਨਾਮ ਕੀ ਹੈ ਤੁਹਾਡਾ?
ਮੇਰਾ ਸੁਰਿੰਦਰ ਕੌਰ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਲੋਕਲ ਜੀ।
ਬਾਈਕ ਕਰ ਲਵਾਂਗੇ, ਬਾਈਕ ਲਾਈਵ ਚੱਲ ਰਿਹਾ। ਇੱਕ ਹੀ ਹੈਗੀ, ਇੱਕ ਹੈਗੀ ਆ।
ਨਮਸਕਾਰ ਮੈਡਮ।
ਨਮਸਕਾਰ।
ਮੈਡਮ, ਜਿਹੜੀ ਗੈਸ ਏਜੰਸੀ 'ਚ ਕੋਈ ਅੱਗ ਲੱਗੀ ਹੈ ਜਾਂ ਕੋਈ ਇਸ ਤਰ੍ਹਾਂ ਸਿਲੰਡਰ ਵਗੈਰਾ ਲੀਕ ਹੋਇਆ, ਕੀ ਹੈ, ਉਹਦੇ ਬਾਰੇ ਕਿੰਨੇ ਮਰੀਜ਼ ਆਏ ਨੇ ਆਪਣੇ ਕੋਲ ਜਿਹੜਾ?
ਹਾਂ, ਉਹਦੇ 'ਚ ਨਾ ਚਾਰ ਬਰਨ ਕੇਸ ਆਏ ਸੀਗੇ, ਉਹਦੇ 'ਚੋਂ ਦੋ ਰੈਫਰ ਹੋਏ ਆ, ਦੋ ਅੰਡਰ ਟ੍ਰੀਟਮੈਂਟ ਹੈ ਇੱਥੇ।
ਠੀਕ ਹੈ। ਕਿਸ ਕਿਸ ਨਾਮ ਦੇ ਆਏ ਬੰਦੇ?
ਦੋ ਪੇਸ਼ੈਂਟਸ ਜੱਜ ਕੁਮਾਰ ਤੇ ਦਲੀਪ ਕੁਮਾਰ, ਉਹ ਰੈਫਰ ਹੋਏ ਆ ਤੇ ਦੋ ਸੁਰਿੰਦਰ ਕੁਮਾਰ ਔਰ ਸੰਦੀਪ ਸ਼ਰਮਾ ਇੱਥੇ ਹੀ ਅੰਡਰ ਟ੍ਰੀਟਮੈਂਟ।
ਠੀਕ ਹੈ ਜੀ। ਇਹ ਨਾਭੇ ਦੇ ਲੋਕਲ?
ਦੋ ਨਾਭੇ ਦੇ ਆ, ਤਿੰਨ ਨਾਭੇ ਦੇ ਆ, ਇੱਕ ਮੈਹਸ ਪਿੰਡ ਦਾ ਸੀ।
ਇੱਕ ਮੈਹਸ ਪਿੰਡ ਦੇ?
ਹਾਂਜੀ।
ਠੀਕ ਹੈ, ਜਿਹੜਾ ਮੈਹਸ ਪਿੰਡ ਵਾਲਾ ਉਹ ਕਿੱਥੇ ਰੈਫਰ ਹੈ?
ਉਹ ਰੈਫਰ ਹੋਇਆ, 22 ਸਾਲ ਦਾ ਸੀ ਲੜਕਾ, ਉਹ ਰੈਫਰ ਹੋਇਆ।
ਠੀਕ ਹੈ ਜੀ।
ਹਾਂਜੀ।
ਕਿਸ ਨਾਮ ਦਾ ਸੀ ਉਹ ਬਾਈ?
ਜੱਜ ਕੁਮਾਰ।
ਠੀਕ ਹੈ।
ਹਾਂਜੀ।
ਕੰਡੀਸ਼ਨ ਕਿਵੇਂ ਹੈ ਮੈਡਮ ਇਹਨਾਂ ਦੀ?
ਜਿਹੜੇ ਰੈਫਰ ਕਰੇ ਆ ਉਹ ਥੋੜੇ ਸੀਰੀਅਸ ਆ, ਉਹਨਾਂ ਦੇ ਬਰਨ ਜ਼ਿਆਦਾ ਹੈ।
ਠੀਕ ਹੈ।
ਇੱਥੇ ਜਿਹੜੇ ਅੰਡਰ ਟ੍ਰੀਟਮੈਂਟ ਉਹ ਕੌਨਸ਼ੀਅਸ ਹੈ, ਬੋਲ ਵਗੈਰਾ ਦੇ।
ਠੀਕ।
ਹਾਂਜੀ।